So technically inflation is very high, ਘਰ ਕੋਈ ਲੈ ਨਹੀਂ ਪਾ ਰਿਹਾ ਹੈਗਾ, ਰੈਂਟਲ ਮਾਰਕੀਟ ਬਹੁਤ ਹਾਈ ਹੈਗੀ। You make six figure salary, say for example, if you're making $100,000, you are paying around 30 to $35,000 taxes. So this is the reality. Steel worker ਸੀਗਾ, ਉਹਨਾਂ ਨੇ ਹੱਥ ਨਹੀਂ ਮਿਲਾਇਆ ਤੇ ਉਹਨਾਂ ਨੇ ਮਤਲਬ ਆਪਦੀ ਜਿਹੜੀ ਹੈਗੀ ਨਾਰਾਜ਼ਗੀ ਜ਼ਾਹਿਰ ਕੀਤੀ ਆ। ਫਿਰ ਜਸਟਿਨ ਟਰੂਡੋ ਸਾਹਿਬ ਆਪਦੀ ਉਪਲਬਧੀਆਂ ਗਿਣਾਉਣ ਲੱਗ ਪੈਂਦੇ ਨੇ ਕਿ ਸਾਡੀ ਗਵਰਨਮੈਂਟ ਨੇ 40 ਮਿਲੀਅਨ ਡਾਲਰ ਇੱਥੇ ਇਨਵੈਸਟ ਕੀਤਾ ਹੈਗਾ, ਆਪਾਂ ਆ ਕੀਤਾ ਹੈਗਾ। ਉਹ ਕਹਿੰਦੇ ਨੇ ਕੀ ਇਨਵੈਸਟ ਕੀਤਾ ਹੈਗਾ?
ਹਰ ਪਾਸੇ ਇੱਕ ਹੀ ਗੂੰਜ ਸੁਣਾਈ ਦੇ ਰਹੀ ਹੈ, ਹਾਏ canada, ਹਾਏ canada. ਕਿਉਂਕਿ ਜਿਨ੍ਹਾਂ ਲੋਕਾਂ ਨੇ ਆਪਣੀਆਂ ਫਾਈਲਾਂ ਲਗਾਉਣੀਆਂ ਸੀ ਜਾਂ ਲਗਾਉਣ ਦਾ ਸੋਚ ਰਹੇ ਸੀ ਜਾਂ ਜਿਹੜੇ ਆਲਰੇਡੀ ਇੱਥੇ ਆ ਚੁੱਕੇ ਨੇ canada ਦੇ ਵਿੱਚ, ਉਹ ਸਾਰੇ ਇਸ ਵੇਲੇ ਪਰੇਸ਼ਾਨ ਨੇ। ਖਬਰਾਂ ਇੱਥੋਂ ਤੱਕ ਹੈ ਕਿ ਜਿਹੜੇ ਲੋਕਾਂ ਦਾ ਪੇਪਰ ਵਰਕ ਕੰਪਲੀਟ ਨਹੀਂ ਹੋਇਆ, ਅਚਾਨਕ immigration ਦੀਆਂ ਪਾਲਿਸੀਆਂ ਦੇ ਵਿੱਚ ਵੱਡੀ ਤਬਦੀਲੀ ਆਉਣ ਕਰਕੇ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਜਾਣਾ ਪੈ ਰਿਹਾ ਹੈ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ canada ਤੋਂ ਅਮਰੀਕਾ ਵੱਲ ਨੂੰ ਪਹੁੰਚ ਰਹੇ ਨੇ। ਅਜਿਹੀਆਂ ਬਹੁਤ ਸਾਰੀਆਂ ਖਬਰਾਂ ਇਹਨਾਂ 3 ਦਿਨਾਂ ਦੇ ਵਿੱਚ ਅਸੀਂ ਦੇਖੀਆਂ ਨੇ ਕਿ ਬਹੁਤ ਸਾਰੀ ਗਿਣਤੀ ਦੇ ਵਿੱਚ ਈਵਨ ਜੂਨ ਤੋਂ ਇਹ ਪ੍ਰੋਸੈਸ ਸ਼ੁਰੂ ਹੋ ਗਿਆ ਕਿ ਲੋਕ ਬਾਰਡਰ ਪਾਰ ਕਰ ਕਰਕੇ ਅਮਰੀਕਾ ਵੱਲ ਨੂੰ ਜਾ ਰਹੇ ਨੇ। ਹੁਣ ਇਸ ਖਬਰ ਦੇ ਵਿੱਚ ਇੱਕ ਵੱਡੀ ਪਰੇਸ਼ਾਨੀ ਵੀ ਦੇਖੀ ਜਾ ਰਹੀ ਹੈ। ਦੂਜੀ ਖਬਰ ਹੈ ਕਿ ਜਿਹੜੇ ਸਟੂਡੈਂਟਸ ਨੇ, ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟਸ ਵੱਡੀ ਗਿਣਤੀ ਵਿੱਚ canada ਪਹੁੰਚੇ ਹੋਏ ਨੇ, ਉਹ ਸੜਕਾਂ ਤੇ ਉਤਰੇ ਹੋਏ ਨੇ, ਪ੍ਰਦਰਸ਼ਨ ਕਰ ਰਹੇ ਨੇ, ਪਰੇਸ਼ਾਨ ਨੇ, ਸਰਕਾਰ ਨੂੰ ਸਵਾਲ ਕਰ ਰਹੇ ਨੇ ਜਿਨ੍ਹਾਂ ਦਾ ਜਵਾਬ ਹਜੇ ਉਹਨਾਂ ਨੂੰ ਮਿਲ ਨਹੀਂ ਰਿਹਾ। ਇੱਕ ਹੋਰ ਹੈ ਜਿਹੜੇ ਕਿ ਯੂਨੀਵਰਸਿਟੀਜ਼ ਤੇ ਇੱਥੋਂ ਦੇ ਕਾਲਜਸ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਬੱਚਾ ਹਰ ਸਾਲ ਦੇ ਵਿੱਚ ਪੜ੍ਹਨ ਲਈ ਆਉਂਦਾ ਹੈ, ਉਹ ਯੂਨੀਵਰਸਿਟੀ ਕਾਲਜ ਆਪਣੇ ਤੌਰ ਦੇ ਉੱਤੇ ਪਰੇਸ਼ਾਨ ਨੇ। ਉਹ ਕਹਿੰਦੇ ਨੇ ਕਿ ਹੁਣ ਤਾਂ ਵਿੱਤੀ ਤੌਰ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੋਏਗਾ। canada ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਨੇ, ਇੱਥੋਂ ਦੇ ਜਿਹੜੇ ਕਾਲਜਸ ਨੇ, ਤਾਂ ਉਹ ਹੁਣ ਕਿਹੜੇ ਰਾਹ ਜਾਣ ਤੇ ਕੀ ਕਰਨ। ਸੋ ਅਜਿਹੇ ਬਹੁਤ ਸਾਰੇ ਅਪਡੇਟਸ ਨੇ ਜਿਹੜੇ ਸਾਡੇ ਅਰਾਊਂਡ ਚੱਲ ਰਹੇ ਨੇ। ਇਹਨਾਂ ਸਾਰੇ ਅਪਡੇਟਸ ਦੇ ਉੱਤੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ Can X Immigration ਤੋਂ ਅਨੁਜ ਸੈਂਗਰ ਜੁੜੇ ਹੋਏ ਨੇ। ਉਹਨਾਂ ਨਾਲ ਅੱਜ ਖੂਬ ਸਾਰੀਆਂ ਇਸ ਸੰਬੰਧੀ ਗੱਲਾਂ ਬਾਤਾਂ ਕਰਾਂਗੇ ਤੇ immigration ਦੇ ਪ੍ਰੋਸੈਸ ਤੇ ਜਿਹੜੀ ਹਾਹਾਕਾਰ ਮਚੀ ਹੋਈ ਹੈ, ਉਸ ਸੰਬੰਧੀ ਜਿਹੜੇ ਹੈ ਅਨੁਜ ਸਾਨੂੰ ਜਵਾਬ ਦੇਣਗੇ। ਅਨੁਜ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ The Morning Show ਦੇ ਵਿੱਚ।
Good morning Sherry and channel Punjab ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਗੁੱਡ ਮਾਰਨਿੰਗ.
ਜੀ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕਿਤੇ ਵਿਜ਼ਿਟ ਕਰ ਰਹੇ ਨੇ ਤੇ ਉੱਥੇ ਜਿਹੜੇ ਵਰਕਰ ਨੇ ਉਹ ਵਰਕਰਾਂ ਨੂੰ ਵਧਾਈ ਦੇ ਰਹੇ ਨੇ, ਵਰਕਰਾਂ ਨੂੰ ਟੈਰਿਫ ਵਗੈਰਾ ਦਾ ਦੱਸ ਰਹੇ ਨੇ ਤੇ ਵਰਕਰ ਅੱਗੋਂ ਉਹਨਾਂ ਨੂੰ ਜਵਾਬ ਦੇ ਰਹੇ ਨੇ ਬੜੇ ਮਾਯੂਸ ਹੋ ਕੇ, ਤੇ ਉਹਨਾਂ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਮੂਹਰੇ ਕਈ ਤਰ੍ਹਾਂ ਦੇ ਸਵਾਲ ਰੱਖਤੇ। ਤੁਸੀਂ ਵੀ ਇਹ ਕਲਿੱਪ ਜ਼ਰੂਰ ਦੇਖੀ ਹੋਣੀ ਹੈ। ਸੋ ਕਿਤੇ ਨਾ ਕਿਤੇ ਲੇਬਰ ਡੇ ਦੇ ਉੱਤੇ ਉਦਾਸੀ ਜ਼ਿਆਦਾ ਦੇਖਣ ਨੂੰ ਮਿਲੀ ਹੈ।
You are right. Basically labour ਦੇ ਵਿੱਚ ਦੁੱਖ ਹੋਣ ਲਈ ਇਕੱਲੇ ਆਪਣੇ ਇਮੀਗ੍ਰੈਂਟਸ ਨਹੀਂ ਦੁਖੀ ਨੇ।
ਨੇ ਟੈਕਨੀਕਲੀ, ਕਿਉਂਕਿ ਅਗਰ ਆਪਾਂ ਓਵਰਆਲ ਪਿਕਚਰ ਵੇਖੀਏ, so technically inflation is very high, ਘਰ ਕੋਈ ਲੈ ਨਹੀਂ ਪਾ ਰਿਹਾ ਹੈਗਾ, ਰੈਂਟਲ ਮਾਰਕੀਟ ਬਹੁਤ ਹਾਈ ਹੈਗੀ। ਮਤਲਬ you see any segment, ਉੱਥੇ ਕ੍ਰਾਈਸਿਸ ਹੈਗੀ। ਕੋਈ ਵੀ ਖੁਸ਼ ਨਹੀਂ ਹੈਗਾ, ਬਿਜ਼ਨਸਮੈਨ ਖੁਸ਼ ਨਹੀਂ ਹੈਗਾ, EMPLOYEE ਖੁਸ਼ ਨਹੀਂ ਹੈਗਾ, ਇਮੀਗ੍ਰੈਂਟਸ ਖੁਸ਼ ਨਹੀਂ ਹੈਗੇ, ਸਟੂਡੈਂਟਸ ਖੁਸ਼ ਨਹੀਂ ਹੈਗੇ। ਖੁਸ਼ ਕੌਣ ਹੈਗਾ? ਟੈਕਨੀਕਲੀ ਕੋਈ ਖੁਸ਼ ਨਹੀਂ ਹੈਗਾ। ਸੋ ਬੇਸਿਕਲੀ ਸਾਰਾ ਬਲੇਮ ਕਰਦੇ ਪਏ ਨੇ ਕਿ ਆ ਜਿਹੜੀ ਕ੍ਰਾਈਸਿਸ ਹੈਗੀ ਆ, ਇਹਦੇ ਲਈ ਟਰੂਡੋ ਸਾਹਿਬ ਜ਼ਿੰਮੇਵਾਰ ਨੇ। ਤੇ ਜਿਹੜੀ ਕਲਿੱਪ ਦੀ ਤੁਸੀਂ ਗੱਲ ਕਰਦੇ ਸੀ ਕਿ that's very interesting clip, right? Trudeau ਸਾਹਿਬ ਇੱਕ ਸਟੀਲ ਪਲਾਂਟ ਦੇ ਵਿੱਚ ਗਏ thank you ਕਰਨ ਲਈ, ਡੋਨਟਸ ਦਾ ਬਾਕਸ ਲੈ ਕੇ ਗਏ ਤੇ ਉਹ ਕਲਿੱਪ ਜਿਹੜੀ ਹੈਗੀ ਬਹੁਤ ਇੰਟਰਸਟਿੰਗ ਹੈਗੀ ਆ। The Trudeau goes to shake a hand with a steel worker ਤੇ ਉਹ ਜਿਹੜਾ ਸਟੀਲ ਵਰਕਰ ਸੀਗਾ, ਉਹਨਾਂ ਨੇ ਹੱਥ ਨਹੀਂ ਮਿਲਾਇਆ ਤੇ ਉਹਨਾਂ ਨੇ ਮਤਲਬ ਆਪਦੀ ਜਿਹੜੀ ਹੈਗੀ ਨਾਰਾਜ਼ਗੀ ਜ਼ਾਹਿਰ ਕੀਤੀ ਆ। ਤੇ ਉਹ ਪੁੱਛਦੇ ਨੇ ਕਿ ਕੋਈ ਗੱਲ ਨਹੀਂ, ਤੁਹਾਨੂੰ ਕੱਲੇ ਇੱਕ ਸਾਲ ਦਾ ਹੀ ਟਾਈਮ ਰਹਿ ਗਿਆ, ਉਸ ਤੋਂ ਬਾਅਦ ਤੁਸੀਂ ਚੱਲ ਜਾਣਾ, ਹੁਣ ਤੂੰ ਕਰਨਾ ਵੀ ਕੀ ਹੈਗਾ? ਫਿਰ ਜਸਟਿਨ ਟਰੂਡੋ ਸਾਹਿਬ ਆਪਦੀ ਉਪਲਬਧੀਆਂ ਗਿਣਾਉਣ ਲੱਗ ਪੈਂਦੇ ਨੇ ਕਿ ਸਾਡੀ ਗਵਰਨਮੈਂਟ ਨੇ 40 ਮਿਲੀਅਨ ਡਾਲਰ ਇੱਥੇ ਇਨਵੈਸਟ ਕੀਤਾ ਹੈਗਾ, ਆਪਾਂ ਆ ਕੀਤਾ ਹੈਗਾ। ਉਹ ਕਹਿੰਦੇ ਨੇ, ਕੀ ਇਨਵੈਸਟ ਕੀਤਾ ਹੈਗਾ? ਮੈਂ ਹਜੇ ਵੀ 50 ਡਾਲਰਸ ਪੇ ਕਰ ਰਿਹਾ ਡਾਕਟਰ ਕੋਲੇ ਜਾਣ ਲਈ, ਡਾਕਟਰ ਲਈ ਵੇਟਿੰਗ ਇੰਨੀ ਜ਼ਿਆਦਾ ਹੈਗੀ। ਫਿਰ ਟਰੂਡੋ ਸਾਹਿਬ ਕਹਿੰਦੇ ਨੇ ਕਿ ਆਪਾਂ ਡੈਂਟਲ ਕੇਅਰ ਲੈ ਕੇ ਆਂਦਾ। ਉਹ ਕਹਿੰਦੇ ਨੇ, ਡੈਂਟਲ ਕੇਅਰ ਲੈ ਕੇ ਤੁਸੀਂ ਕੀ ਕਰਤਾ? ਮੈਂ ਹਜੇ ਵੀ ਪੇ ਕਰ ਰਿਹਾ।
ਕਰ ਰਿਹਾ।
ਉਹ ਤਾਂ ਫੇਜ਼ ਵਾਈਜ਼ ਹੈਗਾ, 3 ਸਾਲਾਂ ਦੇ ਵਿੱਚ ਇੰਪਲੀਮੈਂਟ ਹੋ, ਉਹ ਤਾਂ ਬਜ਼ੁਰਗਾਂ ਨੂੰ ਮਿਲ ਰਿਹਾ ਹੈਗਾ। ਤਾਂ ਉਹ ਕਹਿੰਦੇ ਨੇ ਕਿ ਮੇਰਾ ਗੁਆਂਢੀ ਕੁਝ ਕੰਮ ਨਹੀਂ ਕਰਦਾ, ਉਹਨਾਂ ਨੂੰ ਬੈਨੀਫਿਟ ਮਿਲਦਾ ਪਿਆ ਹੈਗਾ, ਮੈਂ ਕੰਮ ਕਰਦਾ ਪਿਆ, ਮੈਨੂੰ ਤਾਂ ਨਹੀਂ ਮਿਲਦਾ ਪਿਆ ਰਿਹਾ, ਮੈਂ ਤਾਂ 40% ਟੈਕਸ ਪੇ ਕਰ ਰਿਹਾ। ਸੋ ਬੇਸਿਕਲੀ Canada ਦੇ ਵਿੱਚ ਹਾਲਾਤ, this is brutal. Right?
Yeah.
I will give you very basic example, right? ਸਾਨੂੰ ਲੱਗਦਾ ਕਿ ਇੱਕ ਵਰਕਰ ਆ, ਉਹ ਕਮਾ ਰਿਹਾ ਹੈਗਾ ਸੇ ਫੋਰ ਐਗਜ਼ਾਮਪਲ $25, ਇੱਕ ਦੂਜਾ ਵਰਕਰ ਹੈਗਾ, ਉਹ $50 ਕਮਾ ਰਿਹਾ ਹੈਗਾ। ਸਾਨੂੰ ਲੱਗਦਾ ਕਿ ਜਿਹੜਾ ਵਰਕਰ $50 ਕਮਾ ਰਿਹਾ ਹੈਗਾ, they might be making a lot of money. No, ਇੱਥੇ ਟੈਕਸ ਬਹੁਤ ਜ਼ਿਆਦਾ ਹੈਗਾ। Once you make six figure salary, say for example if you're making $100,000, you are paying around 30 to $35,000 taxes. So this is the reality. So basically ਸਾਹਿਬ ਤੋਂ, ਲਿਬਰਲ ਗਵਰਨਮੈਂਟ ਤੋਂ ਸਾਰੇ ਪਰੇਸ਼ਾਨ ਨੇ। ਤਾਂ ਲੇਬਰ ਡੇ ਇੰਨਾ ਵਧੀਆ ਕਿਸੇ ਲਈ ਨਹੀਂ ਰਿਹਾ, ਕਿਉਂਕਿ ਕਾਹਦੀ ਆਪਾਂ ਖੁਸ਼ੀ ਮਨਾਈਏ, ਰਾਈਟ? ਪਰ ਅੱਜ ਇੱਕ BC ਦੀ ਵਧੀਆ ਨਿਊਜ਼ ਹੈਗੀ ਆ, I would like to share. ਜਿਹੜੇ ਆਪਣੇ EMPLOYMENT minister Harry Bains ਸਾਹਿਬ ਨੇ, ਉਹਨਾਂ ਨੇ ਬਹੁਤ ਚਿਰ ਤੋਂ ਇੱਕ ਚੀਜ਼ ਲਈ ਬਹੁਤ ਸਟਰਗਲ ਕੀਤੀ ਇੱਥੇ। ਜਿਹੜੇ ਗਿਗ ਵਰਕਰਸ ਹੁੰਦੇ ਨੇ, ਖਾਸ ਕਰ ਜਿਹੜੇ ਟੈਕਸੀ ਚਲਾਉਂਦੇ ਨੇ, ਜਿਹੜੇ ਉਬਰ ਈਟਸ ਦੇ ਵਿੱਚ ਕੰਮ ਕਰ, ਉਬਰ ਡਰਾਈਵਰ ਨੇ, ਕੁੱਲ ਮਿਲਾ ਕੇ ਉਹਨਾਂ ਦੇ ਲਈ ਇੱਕ ਨਵਾਂ ਪੈਕੇਜ ਲੈ ਕੇ ਆਏ ਨੇ। ਉਹ ਕੁੱਲ ਮਿਲਾ ਕੇ ਪਾਲਿਸੀ ਚੇਂਜ ਕੀਤੀ ਹੈਗੀ ਉਹਨਾਂ ਨੇ ਪੂਰੇ ਸੂਬੇ ਵਾਈਜ਼ ਕਿ ਜਿਹੜੇ ਟੈਕਸੀ ਚਲਾਉਂਦੇ ਨੇ, ਉਹਨਾਂ ਨੂੰ ਟੈਕਸੀ ਕੰਪਨੀਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਪੇ ਕਰਨਗੀਆਂ ਤੇ ਉਹਨਾਂ ਦੀ ਸੇਫਟੀ ਲਈ, ਇੰਸ਼ੋਰੈਂਸ ਲਈ ਕਈ ਚੀਜ਼ਾਂ ਹੈਗੀਆਂ, ਅੱਜ ਤੋਂ ਇੰਪਲੀਮੈਂਟ ਹੋ ਗਈ ਹੈਗੀ। ਤੇ ਗੱਲਾਂ ਹੋ ਰਹੀਆਂ ਨੇ ਕਿ ਬਾਕੀ ਸੂਬੇ ਜਿਹੜੇ ਨੇ, ਉਹ ਵੀ ਇਸ ਚੀਜ਼ ਨੂੰ ਕਦੋਂ ਇੰਪਲੀਮੈਂਟ ਕਰਨਗੇ। So it's a good news, but good news is less, right? ਸਾਰੇ ਪਰੇਸ਼ਾਨ ਨੇ and nobody, most of the people are angry from the government, right? Not too much happy. That's the brutal reality of Not the Labor Day, but the labor market.
ਜੀ, Exactly, ਬਿਲਕੁਲ। ਸੋ ਇਹ ਜਿਹੜੀ ਪਰੇਸ਼ਾਨੀ ਹੈ, ਇਹ ਚੱਲ ਹੀ ਰਹੀ ਹੈ ਤੇ ਨਾਲ ਦੀ ਨਾਲ ਸਾਨੂੰ ਪਤਾ ਹੈ ਕਿ ਲੋਕ ਇੰਨੇ ਪਰੇਸ਼ਾਨ ਕਿਉਂ ਹੋ ਗਏ, ਕਿਉਂਕਿ ਜਦੋਂ immigration ਪਾਲਿਸੀਜ਼ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਤਬਦੀਲੀਆਂ ਦੀ ਅਨਾਉਂਸਮੈਂਟ ਧੜਾਧੜ ਹੁੰਦੀ ਰਹੀ, ਤਾਂ ਉਸ ਟਾਈਮ ਦੇ ਉੱਤੇ, ਅਨੁਜ, ਅਸੀਂ ਲੋਕਾਂ ਦੇ ਵਿੱਚ ਹੋਰ ਨਾਰਾਜ਼ਗੀ ਦੇਖੀ ਹੈ ਸਰਕਾਰ ਦੇ ਖਿਲਾਫ। immigration ਪਾਲਿਸੀਆਂ ਦੇ ਬਦਲਾਅ ਦੀ ਗੱਲ ਕਰਦੇ ਹਾਂ। ਇੱਕ ਨਿਊਜ਼ ਬੜੀ ਵਾਇਰਲ ਹੋ ਰਹੀ ਹੈ, ਅਨੁਜ, ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਦੋਂ ਦਾ ਅਨਾਉਂਸਮੈਂਟਸ ਹੋਈਆਂ ਨੇ immigration ਪਾਲਿਸੀਜ਼ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਲੋਕ canada ਤੋਂ ਅਮਰੀਕਾ ਵੱਲ ਨੂੰ ਜਾ ਰਹੇ ਨੇ। ਬਾਰਡਰ ਕਿਸੇ ਵੀ ਤਰੀਕੇ ਨਾਲ, ਇਲੀਗਲ ਤਰੀਕੇ ਨਾਲ ਵੀ ਬਾਰਡਰ ਕ੍ਰਾਸ ਕਰ ਕਰਕੇ ਉਹ ਉੱਥੇ ਪਹੁੰਚ ਰਹੇ ਨੇ। ਬਹੁਤ ਵੱਡੀ ਨਿਊਜ਼ ਇਹ ਬਣੀ ਹੋਈ ਹੈ, ਬਹੁਤ ਵਾਇਰਲ ਹੋ ਰਹੀ ਹੈ। ਈਵਨ ਕਿ ਰਿਪੋਰਟ ਦੇ ਮੁਤਾਬਕ ਇਹ ਗੱਲ ਕਹੀ ਜਾ ਰਹੀ ਹੈ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਪਹਿਲਾਂ ਹੁੰਦਾ ਕਿ ਸੀ ਕਿ ਮੈਕਸੀਕੋ ਤੋਂ ਅਮਰੀਕਾ ਬਾਰਡਰ ਪਾਰ ਕਰਨ ਵਾਲਿਆਂ ਦੀ ਗਿਣਤੀ ਸਭ ਤੋਂ ਜ਼ਿਆਦਾ ਹੁੰਦੀ ਸੀ, ਪਰ ਹੁਣ canada ਤੋਂ ਅਮਰੀਕਾ ਪਹੁੰਚਣ ਵਾਲਿਆਂ ਦੀ ਗਿਣਤੀ ਮੈਕਸੀਕੋ ਵਾਲਿਆਂ ਨੂੰ ਵੀ ਜਿਹੜੀ ਹੈ ਕ੍ਰਾਸ ਕਰ ਗਈ ਹੈ। ਸੋ ਜੂਨ ਤੋਂ ਇੱਕ ਪ੍ਰੋਸੈਸ ਜ਼ਿਆਦਾ ਸ਼ੁਰੂ ਹੋਇਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਪਰੇਸ਼ਾਨੀ ਵਾਲੀ ਵੀ ਖਬਰ ਹੈ ਤੇ ਬੜੀ ਵੱਡੀ ਖਬਰ ਹੈ। ਅਨੁਜ, ਤੁਹਾਨੂੰ ਇਸ ਬਾਰੇ ਕੋਈ ਜਾਣਕਾਰੀ ਹੈ?
Yes, there was a news, ਇਹਦੇ ਬਾਰੇ ਨਿਊਜ਼ ਹੈਗੀ ਹੈ ਕਿ ਹੁਣ ਜਿਹੜੇ ਕੈਨੇਡੀਅਨ ਵਰਕਰਸ ਨੇ, ਸਟੂਡੈਂਟਸ ਨੇ, ਜਿਨ੍ਹਾਂ ਦਾ ਸਟੇਟਸ ਐਕਸਪਾਇਰ ਹੋ ਰਿਹਾ ਹੈਗਾ, ਉਹ canada ਛੱਡ ਕੇ ਹੁਣ ਅਮਰੀਕਾ ਵੱਲ ਨੂੰ ਜਾ ਰਹੇ ਨੇ।
ਜੀ। ਹੂੰ ਹੂੰ ਹੂੰ
ਬਟ ਹਾਂ, ਨਿਊਜ਼ ਸਹੀ ਹੈਗੀ, ਪਰ ਕਿਉਂ ਕਰ ਰਹੇ ਨੇ? Let's see the background, right?
ਜੀ।
ਦੇਖੋ, ਜਦੋਂ ਕੋਈ ਵੀ ਇਮੀਗ੍ਰੈਂਟ, ਖਾਸ ਕਰ ਅਗਰ ਆਪਾਂ ਇੰਡੀਅਨ ਇਮੀਗ੍ਰੈਂਟ ਦੀ ਗੱਲ ਕਰੀਏ, ਉਹ ਜਦੋਂ ਉਹਨਾਂ ਨੇ ਇੱਕ ਵਾਰੀ ਇੰਡੀਆ ਛੱਡਤਾ, ਆਪ ਦਾ ਕੰਟਰੀ ਛੱਡਤਾ, ਉਹ ਮੁੜ ਕੇ ਤਾਂ ਉਹਨਾਂ ਨੂੰ ਉੱਥੇ ਜਾਣਾ ਨਹੀਂ ਹੈਗਾ, ਰਾਈਟ?
ਹੂੰ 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 ਜੀ। ਹੂੰ ਹੂੰ
ਉਹਨਾਂ ਨੇ ਰਹਿਣਾ ਇੱਥੇ ਹੀ ਹੈਗਾ, canada ਦੇ ਵਿੱਚ ਰਹਿਣਾ ਹੈਗਾ ਤੇ ਪਹਿਲਾਂ ਕੋਸ਼ਿਸ਼ ਕਰਨੀ ਹੈਗੀ ਕਿ ਜਿਹੜੇ ਕੰਟਰੀ ਤੋਂ ਪਹਿਲਾਂ ਚਲੇ ਗਏ ਨੇ, ਉੱਥੇ ਪੂਰੀ ਕੋਸ਼ਿਸ਼ ਕਰੀਏ ਕਿ ਆਪਾਂ ਉੱਥੇ ਪੀਆਰ ਹੋ ਜਾਈਏ।
ਹੂੰ ਹੂੰ ਜੀ।
It's not about Canada.
ਹੂੰ ਹੂੰ
ਅਗਰ ਮੰਨ ਲਓ ਕੋਈ ਇਮੀਗ੍ਰੈਂਟ ਪਹਿਲਾਂ ਆਸਟ੍ਰੇਲੀਆ ਗਿਆ, they tries their best of the best ਕਿ ਉੱਥੋਂ ਦੀ ਪੀਆਰ ਮਿਲ ਜਾਵੇ।
ਹੂੰ ਹੂੰ ਜੀ।
ਯੂਕੇ ਜਾਂਦਾ ਬੰਦਾ, ਨਿਊਜ਼ੀਲੈਂਡ ਜਾਂਦਾ, ਅਮਰੀਕਾ ਜਾਂਦਾ, canada ਆਉਂਦਾ, ਸਭ ਤੋਂ ਪਹਿਲਾਂ ਲੋਕੀ ਆਹੀ ਟਰਾਈ ਕਰਦੇ ਨੇ ਕਿ ਆਪਾਂ ਉੱਥੇ ਪੱਕੇ ਹੋ ਜਾਈਏ, ਰਾਈਟ?
ਹੂੰ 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 ਹੂੰ
canada ਦੇ ਵਿੱਚ ਲੋਕੀ ਡਿਫਰੈਂਟ ਤਰੀਕੇ ਨਾਲ ਆਉਂਦੇ ਨੇ।
ਹੂੰ
ਅਗਰ ਆਪਾਂ ਟੈਂਪਰੇਰੀ ਰੈਜ਼ੀਡੈਂਟ ਦੀ ਗੱਲ ਕਰੀਏ ਤਾਂ ਵਿਜ਼ਿਟਰ ਵੀਜ਼ੇ ਦੇ ਤੌਰ ਤੇ ਆਉਂਦੇ ਨੇ, ਸੁਪਰ ਵੀਜ਼ੇ ਦੇ ਤੌਰ ਤੇ ਆਉਂਦੇ ਨੇ, workpermit ਤੇ ਆਉਂਦੇ ਨੇ ਤੇ ਐਜ਼ ਅ ਸਟੱਡੀ ਪਰਮਿਟ ਤੌਰ ਤੇ ਆਉਂਦੇ ਨੇ।
ਹੂੰ ਜੀ। ਹੂੰ ਹੂੰ ਹੂੰ
ਜਦੋਂ ਕੋਈ ਵੀ ਇੱਥੇ ਇਮੀਗ੍ਰੈਂਟ ਐਜ਼ ਅ ਸਟੂਡੈਂਟ ਆਉਂਦਾ ਹੈਗਾ, they invest a lot of money, 50 to $60,000 on an average.
ਹੂੰ ਜੀ।
ਇੰਨੀ ਤਾਂ ਟਿਊਸ਼ਨ ਫੀਸ ਹੀ ਹੈਗੀ ਆ, ਬਾਕੀ ਚਾਰਜੇਸ ਲਾ ਲਓ, ਲੱਖ ਡਾਲਰ, ਸਿਕਸ ਫਿਗਰ ਦੀ ਇਨਵੈਸਟਮੈਂਟ ਹੋ ਜਾਂਦੀ ਹੈਗੀ ਉਦੋਂ ਤੱਕ, ਰਾਈਟ?
ਹੂੰ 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 ਜੀ।
ਤੇ ਤੁਹਾਨੂੰ 3 ਸਾਲ ਦਾ workpermit ਮਿਲਦਾ ਹੈਗਾ ਮੈਕਸ। ਤੁਸੀਂ ਇੱਥੇ ਕੰਮ ਕਰਦੇ ਹੋ।
ਹੂੰ
ਸੋ ਤੁਸੀਂ ਕੰਮ ਕਰਦੇ ਹੋ, ਇੰਨੀ ਮਿਹਨਤ ਕਰਦੇ ਹੋ ਕਿਉਂਕਿ ਤੁਹਾਨੂੰ ਇੱਥੋਂ ਦੀ ਪੀਆਰ ਚਾਹੀਦੀ।
ਹੂੰ ਹੂੰ ਬਿਲਕੁਲ।
That's the truth, right? ਤੁਸੀਂ ਇੱਥੇ ਸਕਿੱਲ ਸਿੱਖਣ ਲਈ ਨਹੀਂ ਆਏ, ਤੁਹਾਡਾ ਐਂਡ ਜਿਹੜਾ ਗੋਲ ਆ, ਇੱਥੋਂ ਦੀ ਪੀਆਰ ਲੈਣਾ ਹੈ, ਰਾਈਟ?
ਹੂੰ ਪੱਕੇ ਹੋਣਾ ਹੈ, ਬਿਲਕੁਲ।
ਮੈਂ ਤੁਹਾਨੂੰ ਇੱਕ ਬੜਾ ਇੰਟਰਸਟਿੰਗ ਵਿਸ਼ੇ ਤੇ ਗੱਲ ਕਰਨਾ ਚਾਹਾਂਗਾ।
ਜੀ।
This is my perspective, right?
ਹੂੰ ਹੂੰ
ਜਦੋਂ ਆਪਾਂ ਯੰਗ ਹੁੰਦੇ ਸੀਗੇ, ਰਾਈਟ, ਤੇ ਆਪਾਂ ਸੋਚਦੇ ਸੀਗੇ ਕਿ how we can be a successful person, right?
ਹੂੰ
ਉਹਦੇ ਲਈ ਸਾਡੇ ਜ਼ਿਹਨ 'ਚ ਸੀਗਾ, ਦਿਮਾਗ 'ਚ ਸੀਗਾ ਕਿ ਸਾਨੂੰ ਪੜ੍ਹਾਈ ਕਰਨੀ ਹੈ, ਕਿਉਂਕਿ ਸਾਡੇ ਪੇਰੈਂਟਸ ਨੇ ਇੱਕ ਸਿਸਟਮ ਹੀ ਹੈਗਾ, ਮਤਲਬ ਕਈ ਸਾਲਾਂ ਤੋਂ ਚਲਾ ਰਿਹਾ ਹੈਗਾ ਕਿ ਆਪਾਂ ਪੜ੍ਹਾਈ ਕਰਨੀ ਹੈਗੀ, ਪੜ੍ਹਾਈ ਕਰਨ ਤੋਂ ਬਾਅਦ ਆਪਾਂ ਨੂੰ ਜੌਬਾਂ ਕਰਨੀਆਂ ਹੈਗੀਆਂ, then we may be a successful human being, right?
ਜੀ, ਬਿਲਕੁਲ।
ਉਹ ਡੈਫੀਨੇਸ਼ਨ ਸੀਗੀ, ਉਹੀ ਪਿਕਚਰ ਸੀਗੀ।
ਯਾ ਜੀ। ਹੂੰ ਹੂੰ
ਤੇ ਆਪਾਂ ਮਿਹਨਤ ਕਰਦੇ ਹਾਂ, ਸਾਰਾ ਕਰਦੇ ਹਾਂ, ਇੱਕ eventually we get a job, right?
ਹੂੰ ਹੂੰ
ਅਗਰ ਆਪਾਂ ਇਮੀਗ੍ਰੈਂਟਸ ਕਮਿਊਨਿਟੀ ਦੀ ਗੱਲ ਕਰੀਏ, ਖਾਸ ਕਰ ਜਿਹੜੇ ਸਟੂਡੈਂਟਸ ਆਉਂਦੇ ਨੇ, ਸੌਰੀ ਟੂ ਸੇ, ਲੇਕਿਨ ਇੱਕ ਸੱਚਾਈ ਜਿਹੜੀ ਹੈਗੀ ਆ ਕਿ ਜਦੋਂ ਵੀ ਕੋਈ ਸਟੂਡੈਂਟ ਆਉਂਦਾ ਹੈਗਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, but majority of the students think in this way, right?
ਹੂੰ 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 ਹੂੰ
ਉਹਨਾਂ ਦਾ ਫੋਕਸ ਕੀ ਹੁੰਦਾ ਹੈਗਾ ਕਿ ਆਪਾਂ ਪੀਆਰ ਕਿਵੇਂ ਲੈਣੀ ਹੈਗੀ ਆ, right?
ਹੂੰ
PR is a long term process. ਉਹ ਯੂਜ਼ਲੀ ਆ ਨਹੀਂ ਸੋਚਦੇ ਕਿ PR is just a status, right?
ਯਾ
PR ਹੋਣ ਤੋਂ ਬਾਅਦ ਵੀ ਤਾਂ ਆਪਾਂ ਰਹਿਣਾ ਇੱਥੇ ਹੀ ਆ, ਰਾਈਟ?
ਹਾਂਜੀ, ਬਿਲਕੁਲ
ਪੀਆਰ ਤੋਂ ਬਾਅਦ ਗਵਰਨਮੈਂਟ ਨੇ ਸਾਨੂੰ ਕੋਈ ਇਹੋ ਜਿਹੇ ਪੈਕੇਜ ਤਾਂ ਦੇ ਨਹੀਂ ਦੇਣਾ ਹੈਗਾ, ਜੌਬ ਤਾਂ ਦਵਾ ਨਹੀਂ ਦੇਣੀ ਹੈਗੀ ਆ।
ਬਿਲਕੁਲ।
ਪੀਆਰ ਤੋਂ ਬਾਅਦ ਜਿਹੜੀ ਚੀਜ਼ ਸਾਡੇ ਕੰਮ ਆਊਗੀ, ਉਹ ਸਕਿੱਲਸ ਕੰਮ ਆਉਣਗੀਆਂ, ਐਕਸਪੀਰੀਅੰਸ ਕੰਮ ਆਊਗਾ।
ਹੂੰ
So they don't focus more on these things, right?
ਜੀ। ਹੂੰ ਹੂੰ
They keep struggling here and there. ਦੋਸ਼ ਉਹਨਾਂ ਦਾ ਵੀ ਨਹੀਂ ਹੈਗਾ।
ਜੀ।
It's very complex area. They come here at 19, 20, 21 years of age.
ਹਾਂ ਜੀ।
Age, ਪੜ੍ਹਾਈ ਵੀ ਕਰਨੀ ਹੈਗੀ ਆ, ਰੈਂਟ ਵੀ ਭਰਨਾ ਹੈਗਾ, ਫੀਸ ਵੀ ਇਕੱਠੀ ਕਰਨੀ ਹੈਗੀ ਆ, ਜੌਬ ਵੀ ਕਰਨੀ ਹੈਗੀ, ਫਰੈਂਡਸ਼ਿਪ ਵੀ ਨਿਭਾਉਣੀ ਹੈਗੀ ਆ।
ਹੂੰ ਹੂੰ ਜੀ।
ਇੰਨੀ ਸਾਰੀ ਗੱਲਾਂ ਇਕੱਠੇ ਕਰਨਾ, ਲੋਕੀ ਯੰਗ ਹੁੰਦੇ ਨੇ, they have to enjoy the life as well.
ਬਿਲਕੁਲ। ਯਾ
Many got lost, few get success, right?
ਹੂੰ ਹੂੰ ਹੂੰ
So coming back to the main point ਕਿ ਲੋਕੀ ਕਿਉਂ ਅਮਰੀਕਾ ਜਾ ਰਹੇ ਨੇ, ਤਾਂ ਬੇਸਿਕਲੀ ਉਹ ਸਟੂਡੈਂਟਸ ਅਮਰੀਕਾ ਵੱਲ ਨੂੰ ਜਾ ਰਹੇ ਨੇ ਜਿਨ੍ਹਾਂ ਨੂੰ ਹੁਣ ਜਾਪਦਾ ਪਿਆ, ਲੱਗਦਾ ਪਿਆ ਕਿ ਹੁਣ canada ਦੇ ਵਿੱਚ ਸਾਡਾ ਕੁਝ ਨਹੀਂ ਹੋ ਸਕਦਾ ਹੈਗਾ, ਰਾਈਟ?
ਹੂੰ ਹੂੰ ਹਾਂਜੀ, ਬਿਲਕੁਲ।
ਉਹ ਆਏ ਤਾਂ ਇੱਥੇ canada ਦੇ ਵਿੱਚ ਲੀਗਲੀ ਸੀਗੇ। They applied for a study visa, they got a study visa, they studied in Canada, they pay the taxes and everything, they worked in Canada.
ਹੂੰ ਬਿਲਕੁਲ। ਹਾਂ ਜੀ। ਯਾ
But ਹੁਣ ਜਿਹੜੀ ਗਵਰਨਮੈਂਟ ਦੀ ਪਾਲਿਸੀਜ਼ ਹੈਗੀਆਂ ਨੇ, ਕਿਉਂਕਿ ਉਹਨਾਂ ਦਾ workpermit ਜਿਹੜਾ ਹੈਗਾ, ਪੋਸਟ ਗ੍ਰੈਜੂਏਸ਼ਨ workpermit, ਉਹ ਐਕਸਪਾਇਰ ਹੋ ਰਿਹਾ ਹੈਗਾ, ਗਵਰਨਮੈਂਟ ਰੀਨਿਊ ਨਹੀਂ ਕਰ ਰਹੀ ਹੈਗੀ ਆ।
ਹੂੰ ਜੀ।
ਤੇ ਜਿਨ੍ਹਾਂ ਨੂੰ ਹੁਣ ਅਖੀਰ ਦੇ ਵਿੱਚ ਇੱਕ ਸਮਝ ਲਿਓ ਕਿ ਟਿਪਿੰਗ ਪੁਆਇੰਟ ਕਹਿ ਸਕਦੇ ਹਾਂ ਆਪਾਂ ਜਾਂ ਬ੍ਰੇਕਿੰਗ ਪੁਆਇੰਟ, ਜਿਨ੍ਹਾਂ ਨੂੰ ਲੱਗਦਾ ਕਿ ਹੁਣ ਬ੍ਰੇਕਿੰਗ ਪੁਆਇੰਟ ਆ ਗਿਆ ਹੈਗਾ, ਰਾਈਟ?
ਹੂੰ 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 ਜੀ।
ਇਸ ਤੋਂ ਪਹਿਲਾਂ ਕਿ ਸਾਡਾ ਸਟੇਟਸ ਐਕਸਪਾਇਰ ਹੋ ਜਾਵੇ, ਸਾਨੂੰ ਸੀਬੀਐਸਏ ਆ ਕੇ ਫੜ ਲਵੇ, ਡਿਪੋਰਟ ਕਰ ਦੇਵੇ, ਬੈਸਟ ਹੈਗਾ ਕਿ ਆਪਾਂ ਦੂਜੇ ਮੁਲਕ 'ਚ ਚੱਲਦੇ ਹਾਂ।
ਹੂੰ ਹੂੰ
ਤੇ ਸਾਡਾ ਗੁਆਂਢੀ ਮੁਲਕ ਅਮਰੀਕਾ ਹੀ ਹੈਗਾ।
ਜੀ, ਬਿਲਕੁਲ। ਹਾਂ
ਉਹਨਾਂ ਨੇ ਯੂਕੇ, ਮੈਕਸੀਕੋ ਤਾਂ ਜਾਣਾ ਨਹੀਂ ਹੈਗਾ। ਸਾਡਾ ਜਿਹੜਾ ਗੁਆਂਢੀ ਮੁਲਕ ਅਮਰੀਕਾ ਹੀ ਹੈਗਾ।
ਹੂੰ ਬਿਲਕੁਲ ਬਿਲਕੁਲ, ਅਮਰੀਕਾ ਹੀ ਆ।
ਅਮਰੀਕਾ ਕਿਉਂ ਜਾ ਰਹੇ ਨੇ? ਕਿਉਂਕਿ they don't want to go back to India or their country where they came from.
ਹੂੰ ਹੂੰ ਹੂੰ
ਸਭ ਤੋਂ ਨੇੜੇ ਕਿਹੜਾ ਹੈਗਾ ਕੰਟਰੀ?
ਅਮਰੀਕਾ। ਯਾ
ਅਮਰੀਕਾ ਹੀ ਹੈਗਾ, ਤਾਂ ਹੀ ਉੱਥੇ ਜਾ ਰਹੇ ਨੇ। America is a very big country.
ਹੂੰ
We are 4 million, they are 40 million, right?
ਹੂੰ
Our economy relies on their economy, right?
ਜੀ।
ਇੱਥੇ ਜੌਬਾਂ ਨਹੀਂ ਮਿਲਦੀਆਂ ਨੇ ਤੇ ਅਮਰੀਕਾ ਦੇ ਵਿੱਚ ਜੌਬਾਂ ਦੀ ਯੂਜ਼ਲੀ ਇੰਨੀ ਪ੍ਰੋਬਲਮ ਨਹੀਂ ਹੈਗੀ ਆ। Even if you are underground, you don't have any papers, you get a job and you make good money.
ਜੀ।
So basically ਜਿਹੜੇ ਸਰਹੱਦ ਪਾਰ ਕਰਕੇ ਅਮਰੀਕਾ ਵੱਲ ਨੂੰ ਜਾ ਰਹੇ ਨੇ, ਉਹਨਾਂ ਦਾ ਪਰਪਸ ਆਹੀ ਹੈਗਾ, ਚਲੋ ਇੱਥੇ ਤਾਂ ਗੱਲ ਬਣਨੀ ਨਹੀਂ ਹੈਗੀ ਹੈ, ਆਪਾਂ ਅਮਰੀਕਾ ਚੱਲ ਕੇ ਉੱਥੇ ਆਪਣੀ ਕਿਸਮਤ ਟਰਾਈ ਕਰਦੇ ਹਾਂ, ਉੱਥੇ ਆਪਾਂ ਰੈਫਿਊਜੀ ਕਲੇਮ ਕਰ ਦੇਵਾਂਗੇ।
ਜੀ। ਹੂੰ ਹੂੰ ਜੀ।
We may go for some other option. I can't discuss some those illegal options, but ਉਹ ਜਿੰਨੇ ਵੀ ਸਟੂਡੈਂਟਸ ਨੇ ਜਿਹੜੇ ਬਾਰਡਰ ਕ੍ਰਾਸ ਕਰਕੇ ਜਾ ਰਹੇ ਨੇ, ਮੈਂ ਉਹਨਾਂ ਨੂੰ ਇੱਕ ਸਲਾਹ ਦੇਣਾ ਚਾਹੁੰਦਾ ਕਿ ਠੀਕ ਹੈ, ਇਸ ਵੇਲੇ ਤੁਸੀਂ ਸਮਝ ਰਹੇ ਹੋ ਕਿ ਇੱਥੇ ਕੁਝ ਨਹੀਂ ਹੋ ਸਕਦਾ, that's why you are yeah, because maybe I will not be able to understand, you will not be able to understand because we are not in that situation.
ਜੀ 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 ਜੀ। ਹੂੰ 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 ਹਾਂ, ਪੈਨਿਕ ਵਾਲੀ ਸਿਚੁਏਸ਼ਨ ਹੈ ਥੋੜੀ ਜਿਹੀ। Actually Anuj, ਕਿਉਂਕਿ ਬਹੁਤ ਸਾਰੇ ਜਿਹੜੇ ਸਟੂਡੈਂਟਸ ਇੱਥੇ ਪੜ੍ਹਨ ਲਈ ਆਏ ਆ, ਬਹੁਤਿਆਂ ਨੇ ਤਾਂ ਕਰਜ਼ਾ ਚੁੱਕ ਚੁੱਕ ਕੇ ਇੰਡੀਆ ਤੋਂ ਇੱਥੇ ਆਏ ਨੇ, ਜਿਹੜੇ ਇੱਥੇ ਕੰਮ ਕਰਕੇ ਆਪਣਾ ਕਰਜ਼ਾ ਵੀ ਲਾਹ ਰਹੇ ਨੇ। ਹੁਣ ਉਹਨਾਂ ਨੂੰ ਅੱਗੇ ਦਾ ਕੁਝ ਦਿਖਾਈ ਨਹੀਂ ਦੇ ਰਿਹਾ, ਤਾਂ ਉਹਨਾਂ ਕੋਲ ਹੱਲ ਨਹੀਂ ਮਿਲਿਆ ਕਿ ਉਹ ਅਮਰੀਕਾ ਵੱਲ ਨੂੰ ਭੱਜਣਾ ਹੀ ਉਹਨਾਂ ਨੂੰ ਇੱਕ ਰਸਤਾ ਦਿਖਾਈ ਦੇ ਰਿਹਾ।
That's the main point. ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਸ਼ੈਰੀ, that's the main reason. ਇੱਥੇ ਜਿਹੜੇ ਸਟੂਡੈਂਟ ਇੱਥੇ ਆਉਂਦੇ ਵੀ ਨੇ, ਮਿਡਲ ਕਲਾਸ ਫੈਮਿਲੀ ਤੋਂ ਆਉਂਦੇ, ਕਿਹਨਾਂ ਕੋਲੇ 50 60,000 ਡਾਲਰਸ ਨਹੀਂ ਹੁੰਦੇ ਨੇ ਸ਼ੈਰੀ।
ਜੀ।
ਉਹਨਾਂ ਦੇ ਪੇਰੈਂਟਸ ਪੈਸੇ ਚੁੱਕਦੇ ਨੇ, ਲੋਨ ਲੈਂਦੇ ਨੇ, ਫਿਰ ਬੱਚਿਆਂ ਨੂੰ ਇੱਥੇ ਭੇਜਦੇ ਨੇ, ਤੇ ਐਟਲੀਸਟ ਬੱਚਿਆਂ ਨੂੰ ਆਹੀ ਲੱਗਦਾ ਪਿਆ ਕਿ ਚਲੋ ਉੱਥੇ ਜਾ ਕੇ ਆਪ ਐਟਲੀਸਟ ਆਪਾਂ ਕਰਜ਼ਾ ਲਾਹ ਦੇਵਾਂਗੇ, Right?
ਬਿਲਕੁਲ। ਹੂੰ
Bad situation, it's a tough situation, but long term consequences ਦੇ ਵਿੱਚ ਗੱਲ ਕਰੀਏ ਤਾਂ ਇਹਦਾ ਕੋਈ long term ਦੇ ਵਿੱਚ ਬੈਨੀਫਿਟ ਨਹੀਂ ਹੋਣਾ, ਕਿਉਂਕਿ ਅਮਰੀਕਾ ਐਂਡ canada ਦੇ ਵਿੱਚ ਇੱਕ ਥਰਡ ਸੇਫ ਕੰਟਰੀ ਐਗਰੀਮੈਂਟ ਹੋਇਆ ਸੀਗਾ 2004 ਦੇ ਵਿੱਚ ਤੇ ਉਹ ਉਹਨਾਂ ਨੇ ਇੰਪਲੀਮੈਂਟ ਕੀਤਾ ਹੈਗਾ। ਇਹਦਾ ਮਤਲਬ ਆ ਹੁੰਦਾ ਹੈਗਾ ਕਿ ਜਿਹੜਾ ਇਮੀਗ੍ਰੈਂਟ ਜਿਹੜੇ ਕੰਟਰੀ ਤੋਂ ਪਹਿਲਾਂ ਆਊਗਾ ਤੇ ਅਗਰ ਉਹਨਾਂ ਨੇ ਰਿਫਿਊਜੀ ਕਲੇਮ ਕਰਨਾ ਆ ਤੇ ਉਹਨਾਂ ਨੂੰ ਉਸ ਕੰਟਰੀ 'ਚ ਰਿਫਿਊਜੀ ਕਲੇਮ ਕਰਨਾ ਚਾਹੀਦਾ।
ਹੂੰ ਹੂੰ
ਸੋ ਜਿਹੜੇ ਸਟੂਡੈਂਟਸ ਜਾਂ ਜਿਹੜੇ ਵੀ immigrants, rather than saying students, the broad term should be immigrants, right? ਕਿਉਂਕਿ ਕਈ ਵਿਜ਼ਿਟਰਸ ਵੀ ਇੱਥੇ ਆਉਂਦੇ ਨੇ, ਉਹਨਾਂ ਨੂੰ ਲੱਗਦਾ ਕਿ ਇੱਥੇ ਕੁਝ ਨਹੀਂ ਬਣਨਾ ਹੈਗਾ।
ਜੀ। ਹੂੰ ਹੂੰ
ਵਿਜ਼ਿਟਰਸ ਵੀ ਆਪਦੀ ਕਮਿਊਨਿਟੀ ਦੇ ਵਿੱਚ ਕਈ ਬਹੁਤ ਜ਼ਿਆਦਾ ਪੈਸੇ ਖਰਚ ਕਰਕੇ ਆਉਂਦੇ ਨੇ। They look for LMIA, LMIA ਨਹੀਂ ਮਿਲਦੀਆਂ ਨੇ, ਉਹ ਕਹਿੰਦੇ ਚਲੋ ਅਮਰੀਕਾ ਜਾ ਕੇ ਉੱਥੇ ਪੈਸੇ ਕਮਾ ਲਿਆਂਗੇ, ਰਾਈਟ?
ਬਿਲਕੁਲ ਬਿਲਕੁਲ। ਜੀ। ਹੂੰ ਹੂੰ ਹੂੰ
ਸੋ ਕੁੱਲ ਮਿਲਾ ਕੇ ਜਿਹੜੇ ਜਾ ਰਹੇ ਨੇ, ਬਾਰਡਰ ਟੱਪ ਕੇ ਅਮਰੀਕਾ ਵੱਲ ਨੂੰ ਜਾ ਰਹੇ ਨੇ, ਉਹਨਾਂ ਨੇ ਅਗਰ ਉੱਥੇ ਰੈਫਿਊਜੀ ਕਲੇਮ ਕੀਤਾ ਹੈਗਾ ਤੇ ਉਹ ਰੈਫਿਊਜੀ ਕਲੇਮ ਨਿਕਲਣ ਦੇ ਚਾਂਸਸ 0.001% ਤੋਂ ਵੀ ਘੱਟ ਨੇ, ਕਿਉਂਕਿ ਅਮਰੀਕਾ ਐਂਡ canada ਦੇ ਵਿੱਚ ਥਰਡ ਸੇਫ ਕੰਟਰੀ ਦਾ ਐਗਰੀਮੈਂਟ ਹੈਗਾ ਤੇ ਐਗਰੀਮੈਂਟ ਕਹਿੰਦਾ ਕਿ ਜਦੋਂ ਇਮੀਗ੍ਰੈਂਟ ਜਿਹੜੇ ਕੰਟਰੀ 'ਚ ਪਹਿਲਾਂ ਆਊਗਾ, ਉੱਥੇ ਰਿਫਿਊਜੀ ਕਰੂਗਾ।
ਜੀ। ਹੂੰ ਹੂੰ
ਅਗਰ ਉਹ ਕੰਟਰੀ ਛੱਡ ਕੇ ਉਹਨਾਂ ਨੇ ਦੂਜੇ ਕੰਟਰੀ 'ਚ ਰਿਫਿਊਜੀ ਕਲੇਮ ਕੀਤਾ ਹੈਗਾ, ਉਹ ਰਿਫਿਊਜੀ ਕਲੇਮ ਆਟੋਮੈਟਿਕਲੀ ਡਿਨਾਈ ਹੋ ਜਾਊਗਾ।
ਜੀ।
Right? So say for example, ਜਿਹੜਾ Canada ਚ ਹੈ, ਅਮਰੀਕਾ ਵਾਲਿਆਂ ਨੇ ਰਿਫਿਊਜ਼ ਕਰ ਦੇਣਾ ਆ, ਵਾਪਸ ਆਪਦੇ ਕੰਟਰੀ ਭੇਜ ਦੇਣਾ ਹੈਗਾ, ਤੇ ਲੌਂਗ ਟਰਮ ਦੇ ਵਿੱਚ ਉਹਨਾਂ ਦਾ ਕੁਝ ਨਹੀਂ ਬਣਨਾ ਹੈਗਾ। So that's the problem. So ਲੋਕੀ ਬੇਸਿਕਲੀ ਜਾ ਰਹੇ ਨੇ ਸ਼ਾਰਟ ਟਰਮ ਗੋਲ, ਮੈਂ ਕਹਿ ਸਕਦਾ ਹੈ ਕਿ ਦੇਖੋ, ਆਪਣੇ ਬੰਦੇ ਹੁੰਦੇ ਨੇ, ਚਲੋ ਕੋਈ ਨਹੀਂ, ਵੇਖੀ ਜਾਊਗੀ, right? They don't look the long term perspective, long term objectives. ਇਸ ਵੇਲੇ ਫਰਸਟ੍ਰੇਟਡ ਨੇ, ਕੁਝ ਦਿਸਦਾ ਨਹੀਂ ਪਿਆ ਹੈਗਾ, ਤਾਂ ਕਰਕੇ ਉਹ ਆ ਡਿਸੀਜਨ ਲੈ ਰਹੇ ਨੇ। But what I would suggest those people, ਅਗਰ ਜਿਹੜੇ ਖਾਸ ਕਰ Students ਨੇ, don't do this. Apply for a visitor record and wait for a time. Start looking for some other options within Canada, but don't cross the border illegally and apply for refugee in USA. It will be refused. It will be deemed refused. Nothing is